ਕੱਲ ਮੈਂ ਐਵੇਂ ਜਾਂਦਾ ਜਾਂਦਾ ਰਾਜਪੁਰੇ ਤਹਿਸੀਲ 'ਚ ਖੜ ਗਿਆ, ਤੁਸੀਂ ਦੇਖਿਆ ਹੋਣਾ। ਰਾਜਪੁਰੇ ਤਹਿਸੀਲ 'ਚ ਜਾ ਕੇ ਮੈਂ ਪੁੱਛਿਆ ਲੋਕਾਂ ਨੂੰ ਵੀ ਦੱਸੋ ਕੋਈ ਰਜਿਸਟਰੀ 'ਚ ਕੋਈ ਦਿੱਕਤ, ਕੋਈ ਵੱਧ ਪੈਸੇ ਘੱਟ ਮੰਗਦਾ, ਕੋਈ ਹੋਰ ਕਰਦਾ, ਜਾਂ ਕੋਈ ਬੁੱਧਵਾਰ ਵੀਰਵਾਰ ਕਹਿੰਦਾ। ਕਹਿੰਦੇ ਨਾ ਜੀ, ਤੁਸੀਂ ਵੀ ਦੱਸ ਦਿਓ, ਇੱਕ ਵਾਰੀ ਮੈਂ ਤੁਹਾਡੇ ਵੀ ਆਇਆ ਸੀ ਇੱਥੇ, ਹੈਨਾ। ਸੋ ਮੈਂ ਅੱਜ ਵੀ ਮੈਂ ਕਹਿਣਾ ਚਾਹੁੰਦਾ ਮੀਡੀਆ ਰਾਹੀਂ, ਜਿੰਨੇ ਪੰਜਾਬ 'ਚ ਸਰਕਾਰੀ ਦਫ਼ਤਰ ਨੇ, ਭਾਵੇਂ ਉਹ ਪਟਵਾਰਖਾਨੇ ਨੇ, ਤਹਿਸੀਲਾਂ ਨੇ, ਭਾਵੇਂ ਉਹ ਹਸਪਤਾਲ ਨੇ, ਸਕੂਲ ਨੇ, ਜਿੰਨੇ ਵੀ ਸਰਕਾਰੀ ਮੁਲਾਜ਼ਮ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਬਹੁਤ ਵੱਡੀਆਂ ਵੱਡੀਆਂ ਤਨਖਾਹਾਂ ਦਿੱਤੀਆਂ ਜਾ ਰਹੀਆਂ ਤੁਹਾਨੂੰ ਲੋਕਾਂ ਦੇ ਟੈਕਸ ਦੇ ਪੈਸੇ ਚੋਂ, ਤੁਸੀਂ ਤਨਦੇਹੀ ਨਾਲ ਫਰਜ਼ ਨਿਭਾਓ, ਲੋਕਾਂ ਦੇ ਕੰਮ ਨੂੰ ਆਪਣਾ ਕੰਮ ਸਮਝ ਕੇ ਕੰਮ ਕਰੋ, ਅਰਜੀ ਵਗਾ ਕੇ ਨਾ ਮਾਰਿਆ ਕਰੋ। ਤੁਸੀਂ ਸਗੋਂ ਇਹ ਕਹੋ ਕੋਈ ਗੱਲ ਨਹੀਂ ਬਜ਼ੁਰਗੋ, ਤੁਸੀਂ ਬੈਠੋ, ਇੱਕ ਅੱਧਾ ਕਾਗਜ਼ ਘੱਟ ਹੈ ਮੈਂ ਕਰਾਉਣਾ ਪੂਰਾ। ਉਹਦੇ ਨਾਲ ਬਜ਼ੁਰਗ ਜਿਹੜੀਆਂ ਦੁਆਵਾਂ ਦੇਊਗਾ ਉਹਦੀ ਕੋਈ ਕੀਮਤ ਨਹੀਂ ਕਿਸੇ ਕਰੰਸੀ 'ਚ। ਮੈਂ ਇਹ ਕਹਿਣਾ ਚਾਹੁੰਦਾ ਕਿ ਆਪਣੇ ਆਪਣੇ ਕੰਮ ਤਨਦੇਹੀ ਨਾਲ ਕਰੋ। ਮੇਰੇ ਬਾਰੇ ਮੈਂ ਇਹ ਕਹਿਣਾ ਚਾਹੁੰਦਾ, ਮੇਰਾ ਕੋਈ ਪਤਾ ਨਹੀਂ ਮੈਂ ਕਦੋਂ ਕਿਹੜੇ ਸਕੂਲ 'ਚ ਆ ਜਾਂ, ਕਦੋਂ ਕਿਹੜੀ ਤਹਿਸੀਲ 'ਚ ਆ ਜਾਂ, ਕਦੋਂ ਕਿਹੜੇ ਦਫ਼ਤਰ 'ਚ ਆ ਜਾਂ, ਫਿਰ ਮੈਨੂੰ ਨਾ ਕਿਹੋ ਕਿ ਸਸਪੈਂਡ ਕਰਤਾ ਜੀ, ਐਂ ਹੋ ਗਿਆ ਜੀ, ਮੈਂ ਤਾਂ ਰੋਟੀ ਖਾਣ ਗਿਆ ਹੋਇਆ ਸੀ ਜੀ, ਮੇਰੀ ਭੂਆ ਦੇ ਮੁੰਡੇ ਦਾ ਵਿਆਹ ਸੀ ਜੀ। ਇਹ ਬਹਾਨੇ ਚੱਲਣੇ ਨਹੀਂ ਹੈਗੇ, ਹੁਣ ਬਹੁਤ ਹੋ ਗਿਆ ਹੁਣ। ਸੋ ਖੱਜਲ ਖੁਆਰੀਆਂ ਆਮ ਲੋਕਾਂ ਦੀਆਂ ਬਰਦਾਸ਼ਤ ਨਹੀਂ ਹੋਣਗੀਆਂ। ਸਰਕਾਰ ਤੁਹਾਡੇ ਦੁਆਰ ਨਾਂ ਦਾ ਪ੍ਰੋਗਰਾਮ ਚੱਲਦਾ ਹੈ, ਅਫਸਰ ਜਾਂਦੇ ਆ ਉੱਥੇ। ਜਲੰਧਰ ਹੁਣ ਤਾਂ ਤੁਹਾਨੂੰ ਹੋਰ ਵੀ ਸੌਖਾ ਹੋ ਗਿਆ, ਜਲੰਧਰ ਚ ਹਰ ਹਫ਼ਤੇ ਦੋ ਦਿਨ ਬੈਠਿਆ ਕਰਾਂਗੇ। ਦੋ ਦਿਨ ਮੈਂ ਲਾਏ ਆ, ਅਗਲੇ ਦੋ ਦਿਨ ਦਾ ਅੱਜ ਜਾਂ ਕੱਲ੍ਹ ਚ ਅਨਾਉਂਸ ਕਰ ਦਾਂਗੇ। ਤੁਹਾਨੂੰ ਚੰਡੀਗੜ੍ਹ ਜਾਣ ਦੀ ਲੋੜ ਹੀ ਨਹੀਂ, ਚਾਲੀ ਕਿਲੋਮੀਟਰ ਜਲੰਧਰ, ਉੱਥੇ ਆ ਜਾ ਕਰੋ। ਦੋ ਦਿਨ ਉੱਥੇ ਮੈਂ ਬੈਠੂੰਗਾ, ਕੋਈ ਕੰਮ ਹੈ ਸਿੱਧਾ ਮੇਰੇ ਕੋਲੇ ਆਓ ਤੁਸੀਂ। ਜਲੰਧਰ ਪਹਿਲਾਂ ਵੀ ਕਿਸੇ ਸਮੇਂ ਰਾਜਧਾਨੀ ਰਹੀ ਹੈ, ਉਹ ਤੋਂ ਬਾਅਦ ਹੁਸ਼ਿਆਰਪੁਰ ਰਹੀ ਹੈ। ਪੰਜਾਬ ਜਿਹੜਾ ਪੰਜਾਬ ਯੂਨੀਵਰਸਿਟੀ ਹੈ ਪਹਿਲਾਂ ਹੁਸ਼ਿਆਰਪੁਰ ਹੁੰਦੀ ਸੀ ਲਾਹੌਰ ਤੋਂ, ਫੇਰ ਗਈ ਹੈ ਚੰਡੀਗੜ੍ਹ। ਸੋ ਹੁਸ਼ਿਆਰਪੁਰ ਵੀ ਰਾਜਧਾਨੀ ਰਹੀ ਹੈ। ਪੜ੍ਹੇ ਲਿਖੇ ਲੋਕ ਆ ਦੁਆਬੇ ਦੇ, ਕੋਈ ਕਿਸੇ ਕਿਸਮ ਦਾ ਕੰਮ ਹੋਵੇ ਤੁਹਾਡੇ ਨੇੜੇ ਤੇ ਚਾਲੀ ਕਿਲੋਮੀਟਰ ਤੇ ਜਲੰਧਰ ਦੋ ਦਿਨ ਆਇਆ ਕਰਾਂਗੇ। ਚੰਡੀਗੜ੍ਹ ਆਉਣਾ ਚੰਡੀਗੜ੍ਹ ਆ ਜਾਓ, ਜਦੋਂ ਮਰਜ਼ੀ ਆ ਜਾਓ, ਤੁਹਾਡੇ ਨਾਲ ਆ, ਤੁਹਾਡੇ ਵਰਗਿਆਂ ਤੋਂ ਐਂ ਰਹਿਣਾ, ਐਂ ਰਹਿਣਾ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਪੰਜਾਬ ਚਾਰ ਮਹੀਨਿਆਂ ਦੇ ਇਲੈਕਸ਼ਨ ਕੋਡ ਚੋਂ ਨਿਕਲਿਆ, ਸੋਲਾਂ ਮਾਰਚ ਨੂੰ ਦੇਸ਼ ਦੀਆਂ ਚੋਣਾਂ ਦਾ ਕੋਡ ਲੱਗ ਗਿਆ ਸੀ ਚਾਰ ਜੂਨ ਤੱਕ, ਪੰਜ ਜੂਨ ਨੂੰ ਖੁੱਲਿਆ, ਗਿਆਰਾਂ ਜੂਨ ਨੂੰ ਜਲੰਧਰ ਵਾਲਾ ਲੱਗ ਗਿਆ, ਫਿਰ ਦਸ ਜੁਲਾਈ ਗਿਆ ਤੇਰਾਂ ਜੁਲਾਈ ਤੱਕ। ਹੁਣ ਫਾਈਲਾਂ ਮੂਵ ਹੋਣ ਲੱਗੀਆਂ ਨੇ, ਜੋ ਵੀ ਹੁਸ਼ਿਆਰਪੁਰ ਵਾਸਤੇ ਮੈਂ ਪ੍ਰੋਜੈਕਟ ਵੀ ਬਹੁਤ ਸਾਰੇ ਸਾਈਨ ਕੀਤੇ ਨੇ, ਹੁਣ ਫਾਈਲਾਂ ਮੂਵ ਹੋਣ ਲੱਗੀਆਂ ਨੇ ਹੁਸ਼ਿਆਰਪੁਰ ਸ਼ਹਿਰ ਵਾਸਤੇ, ਸਫਾਈ ਵਾਸਤੇ, ਸੀਵਰੇਜ ਵਾਸਤੇ, ਆਲੇ ਦੁਆਲੇ ਦੇ ਪਿੰਡਾਂ ਵਾਸਤੇ, ਟੋਬਿਆਂ ਵਾਸਤੇ ਤੇ ਕੰਢੀ ਤੇ ਬੀਤ ਏਰੀਏ ਦੇ ਇਲਾਕੇ ਦੇ ਲੋਕਾਂ ਵਾਸਤੇ। ਕੋਈ ਖਜ਼ਾਨੇ 'ਚ ਕਮੀ ਨਹੀਂ, ਕੋਈ ਖਜ਼ਾਨਾ ਖਾਲੀ ਨਹੀਂ। ਤੁਹਾਡੇ ਤੁਸੀਂ ਹੋ ਖਜ਼ਾਨਾ ਭਰਨ ਵਾਲੇ ਹੋ, ਤੁਹਾਨੂੰ ਹੀ ਦੇਣਾ ਪੈਸਾ। ਸਰਕਾਰ ਕੋਲੇ ਪੈਸਾ ਪਬਲਿਕ ਕੋਲੇ ਹੀ ਆਉਂਦਾ, ਪਬਲਿਕ ਕੋਲੇ ਜਾਣਾ ਚਾਹੀਦਾ। ਇਸ ਤੋਂ ਪਹਿਲਾਂ ਲੋਕਾਂ ਤੋਂ ਤਾਂ ਲੈ ਲੈਂਦੇ ਸੀ ਪਰ ਆਪਦੇ ਪੁੱਤ ਪੋਤਿਆਂ ਦੇ ਘਰ ਭਰਦੇ ਸੀ, ਉਹ ਹੁਣ ਕੰਮ ਬੰਦ ਹੋ ਗਿਆ। ਅੱਜ ਕੇਜਰੀਵਾਲ ਨੂੰ ਅੰਦਰ ਕੀਤਾ ਹੋਇਆ ਝੂਠਾ ਪਰਚਾ ਪਾ ਕੇ। ਚਲੋ ਕੇਜਰੀਵਾਲ ਨੂੰ ਤਾਂ ਅੰਦਰ ਕਰ ਲਓਗੇ, ਪਰ ਉਹਦੀ ਸੋਚ ਨੂੰ ਕਿਵੇਂ ਗ੍ਰਿਫਤਾਰ ਕਰੋਗੇ? ਜਿਹੜੇ ਕਰੋੜਾਂ ਕੇਜਰੀਵਾਲ ਦੀ ਸੋਚ ਵਰਗੇ ਲੋਕ ਪੈਦਾ ਹੋ ਗਏ ਦੇਸ਼ 'ਚ, ਉਹਨਾਂ ਦਾ ਕੀ ਕਰੋਗੇ ਫਿਰ? ਸੋ ਪਬਲਿਕ ਹੈ, ਲੋਕ ਨੇ। ਜਦੋਂ ਤੁਸੀਂ ਜ਼ਿਆਦਾ ਤਾਨਾਸ਼ਾਹੀ ਕਰੋਗੇ ਲੋਕਾਂ ਤੇ ਤਾਂ ਲੋਕਾਂ ਦਾ ਦੇਖੋ, ਲੋਕ ਨੇ ਚੁੱਪ ਰਹਿਣ ਪੰਜ ਸਾਲ, ਬੁੱਲ ਸਿਉਂ ਲੈਣ ਦਸ ਸਾਲ, ਸੀਨੇ ਤੇ ਪੱਥਰ ਧਰ ਲੈਣ ਪੰਦਰਾਂ ਸਾਲ, ਜਮੇ ਹੀ ਮਨ ਮਾਰ ਕੇ ਚੁੱਪ ਰਹਿ ਲੈਣ ਵੀਹ ਸਾਲ। ਪਰ ਵੀਹ ਸਾਲ ਬਾਅਦ ਫਿਰ ਜਦੋਂ ਲੋਕ ਉੱਠਦੇ ਨੇ ਨਾ, ਜਦੋਂ ਲੋਕ ਜਾਗਦੇ ਨੇ, ਫਿਰ ਕੱਲ ਦੇਖਿਆ ਹੀ ਹੋਣਾ ਬੰਗਲਾਦੇਸ਼ 'ਚ ਵੀਹ ਸਾਲਾਂ ਬਾਅਦ ਉੱਠੇ ਨੇ ਤੇ ਅੱਧੇ ਘੰਟੇ 'ਚ ਭੱਜਣਾ ਪੈ ਗਿਆ। ਪ੍ਰਧਾਨ ਮੰਤਰੀ ਦੇ ਘਰੇ ਮੁਰਗੀਆਂ ਤੇ ਬੱਤਕਾਂ ਵੀ ਲੈ ਗਏ ਚੱਕ ਕੇ ਉੱਥੋਂ ਜਿਹੜੀਆਂ ਹੈਗੀਆਂ ਸੀ। ਪਬਲਿਕ ਹੈ, ਜੋ ਤੁਸੀਂ ਤੰਗ ਹੀ ਕਰੀ ਜਾਓਗੇ, ਤੰਗ ਹੀ ਕਰੀ ਜਾਓਗੇ, ਕੋਈ ਨੌਕਰੀਆਂ ਦਿਓ ਉਹਨਾਂ ਨੂੰ, ਕੰਮਕਾਰ ਦਿਓ ਉਹਨਾਂ ਨੂੰ, ਤੁਸੀਂ ਆਪਦੇ ਹੀ ਬਸ ਆਪਦੇ ਹੀ ਪੁੱਤ ਭਤੀਜੇ ਪਾਲੀ ਜਾਂਦੇ ਹੋ। ਸੋ ਇਹ ਬਹੁਤ ਵੱਡਾ ਸਬਕ ਹੈ ਇੱਕ ਕਿ ਪਬਲਿਕ ਦੇ ਨਾਲ ਰਹੋ, ਲੋਕਾਂ ਦੇ ਨਾਲ ਰਹੋ, ਲੋਕਾਂ ਦੇ ਵਿੱਚ ਮਿਲ ਕੇ ਕੰਮ ਕਰੋ। ਅੱਜ ਵੀ ਹੁਣ ਇਸ ਤੋਂ ਬਾਅਦ ਫਿਲੌਰ ਜਾਊਂਗਾ, ਸਾਢੇ ਤਿੰਨ ਸੌ ਤੋਂ ਵੱਧ ਪੁਲਿਸ ਦੇ ਵਿੱਚ ਭਰਤੀ ਨੌਕਰੀਆਂ ਜਿਹੜੀਆਂ ਉਹਨਾਂ ਨੂੰ ਮੈਂ ਨਿਯੁਕਤੀ ਪੱਤਰ ਦੇਵਾਂਗਾ। ਇਸ ਤੋਂ ਬਾਅਦ ਫਿਲੌਰ ਜਾਣਾ। ਹੁਣ ਹਰ ਰੋਜ਼ ਨੌਕਰੀਆਂ ਮਿਲ ਰਹੀਆਂ ਨੇ, ਹਰ ਰੋਜ਼ ਕੋਈ ਤਰੱਕੀ ਦਾ ਕੰਮ ਹੋ ਰਿਹਾ। ਬਿਜਲੀ ਫ੍ਰੀ ਹੈ ਨੱਬੇ ਪਰਸੈਂਟ ਘਰਾਂ ਨੂੰ। ਥਰਮਲ ਪਲਾਂਟ ਆਪਾਂ ਨੇ ਗੋਇੰਦਵਾਲ ਵਾਲਾ ਖਰੀਦ ਲਿਆ, ਦੋ ਸੌ ਛੇ ਮੈਗਾਵਾਟ ਵਾਲਾ ਚੱਲੂਗਾ। ਧਾਰ ਵਾਲਾ ਜਿਹੜਾ ਡੈਮ ਹੈ, ਨਹਿਰਾਂ ਬਣ ਰਹੀਆਂ, ਕੱਸੀਆਂ 'ਚ ਪਾਣੀ ਆ ਰਿਹਾ ਹੈ। ਕਚਹਿਰੀਆਂ 'ਚ ਮੈਂ ਨਹੀਂ ਕਹਿੰਦਾ ਕਿ ਹੰਡਰਡ ਪਰਸੈਂਟ ਰਿਸ਼ਵਤ ਰੁਕੀ ਹੋਣੀ, ਹਜੇ ਵੀ ਹੋਣਗੇ ਉਹ ਖੂਨ 'ਚ, ਜਿਨ੍ਹਾਂ ਦੇ ਖੂਨ 'ਚ ਹੁੰਦਾ ਨਾ। ਅੱਛਾ, ਕਈ ਵਾਰੀ ਆਪਣੇ ਵੀ ਖੂਨ 'ਚ ਆ ਗਿਆ, ਹੁਣ ਇੰਨੇ ਸਾਲ ਹੋ ਗਏ ਨਾ, ਉਹ ਕਿਤੇ ਇੱਕ ਤਹਿਸੀਲ 'ਚ ਕੋਈ ਚੰਗਾ ਤਹਿਸੀਲਦਾਰ ਲਾਤਾ ਵੀ ਇਮਾਨਦਾਰ ਸੀ, ਪੈਸੇ ਨਹੀਂ ਲੈਂਦਾ ਸੀ। ਬਜ਼ੁਰਗ ਗਿਆ ਰਜਿਸਟਰੀ ਕਰਾਉਣ, ਉਹਨੇ ਰਜਿਸਟਰੀ ਕੀਤੀ, ਬਾਪੂ ਨੇ ਟੇਬਲ ਤੇ ਥੱਲੋਂ ਦੀ ਦਸ ਹਜ਼ਾਰ ਰੁਪਈਆ ਫੜਾਤਾ। ਉਹ ਤਹਿਸੀਲਦਾਰ ਕਹਿੰਦਾ ਬਾਬਾ ਜੀ ਇਹ ਨਹੀਂ ਚੱਲਣਾ। ਕਹਿੰਦਾ ਅੱਛਾ ਜੀ, ਵੱਧ ਗਿਆ ਰੇਟ, ਕਿੰਨੇ ਦੇਵਾਂ? ਕਹਿੰਦਾ ਬਾਬਾ ਜੀ ਇਹ ਪੈਸੇ ਨਹੀਂ ਲੱਗਦੇ, ਰਜਿਸਟਰੀ ਹੋ ਗਈ ਤੁਹਾਡੀ, ਗੌਰਮੈਂਟ ਸਾਨੂੰ ਐਸੇ ਕੰਮ ਦੀ ਤਨਖਾਹ ਦਿੰਦੀ ਹੈ, ਰਜਿਸਟਰੀ ਤੁਹਾਡੀ ਹੋ ਗਈ, ਚਲੋ ਸ਼ਾਬਾਸ਼।
ਉਹ ਕਹਿੰਦਾ ਤਹਿਸੀਲਦਾਰ ਨੂੰ ਕਹਿੰਦਾ, ਪੁੱਤ ਦੋ ਕੁ ਮਹੀਨੇ ਪਹਿਲਾਂ ਇੰਨੀ ਕੁ ਜ਼ਮੀਨ ਦੀ ਕਰਾਈ ਸੀ, ਉਦੋਂ ਤੇਰੀ ਥਾਂ ਤੇ ਕੋਈ ਹੋਰ ਸੀ, ਉਦੋਂ ਤਾਂ ਦਸ ਹਜ਼ਾਰ ਹੀ ਲੱਗਿਆ ਸੀ, ਦੱਸ ਦੇ ਫਿਰ ਹੁਣ ਕਿੰਨੇ ਲੱਗਣਗੇ। ਉਹ ਕਹਿੰਦਾ ਬਾਬਾ ਜੀ ਜਦੋਂ ਤੁਹਾਨੂੰ ਕਹਿ ਤਾ ਕੋਈ ਪੈਸਾ ਨਹੀਂ ਲੱਗੂਗਾ, ਰਜਿਸਟਰੀ ਹੋ ਗਈ, ਜਾਓ। ਬਾਹਰ ਚਲਿਆ ਗਿਆ। ਸਾਰਾ ਦਿਨ ਉਹ ਬਾਪੂ ਕਚਹਿਰੀਆਂ ਦੇ ਬਾਹਰ ਜਿਹੜੇ ਵਸੀਕਾ ਨਵੀਸ ਬੈਠੇ ਹੁੰਦੇ ਆ, ਅਰਜੀ ਉਹਨਾਂ ਨੂੰ ਦਿਖਾਈ ਗਿਆ, ਕਦੇ ਕਿਸੇ ਕੋਲੇ ਕਦੇ ਆਪਣੀ ਰਜਿਸਟਰੀ ਦਿਖਾਈ ਗਿਆ ਉਹਨਾਂ ਨੂੰ। ਕਹਿੰਦੇ ਯਾਰ ਦੇਖਿਓ ਕੁਝ ਗਲਤ ਤਾਂ ਨਹੀਂ ਹੈਗਾ, ਪੈਸੇ ਨਹੀਂ ਲਏ ਕਹਿੰਦਾ ਮੈਥੋਂ। ਸਾਨੂੰ ਵੀ ਨਹੀਂ ਐਂ ਲੱਗਦਾ ਹੁਣ ਜੇ ਪੈਸੇ ਨਹੀਂ ਲਏ ਤਾਂ ਕੰਮ ਠੀਕ ਹੋ ਗਿਆ ਹੋਊਗਾ, ਉਹ ਸਾਡੇ ਵੀ ਆ ਗਿਆ ਨਾ ਵਿੱਚ ਇਹ। ਉਹ ਕਹਿੰਦੇ ਠੀਕ ਹੈ। ਕਹਿੰਦਾ ਯਾਰ ਪੈਸਿਆਂ ਬਿਨਾਂ ਕਿਵੇਂ ਹੋ ਗਈ? ਸੋ ਇਹ ਰੀਤਾਂ ਟੁੱਟਣਗੀਆਂ, ਇਹ ਰੀਤਾਂ ਟੁੱਟਣਗੀਆਂ, ਕਿਉਂਕਿ ਹੁਣ ਜਨਤਾ ਜਿਹੜੀ ਹੈ ਉਹ ਆਪਸ 'ਚ ਇੱਕ ਦੂਜੇ ਤੇ ਸ਼ੱਕ ਕਰਨ ਲਾਤੀ ਸੀ ਵੀ ਤੁਹਾਨੂੰ ਆਹ ਲੁੱਟਦਾ, ਤੁਹਾਨੂੰ ਉਹ ਲੁੱਟਦਾ, ਤੁਹਾਡਾ ਆਹ ਦੁਸ਼ਮਣ ਹੈ, ਆਹ ਸਮਾਜ ਤੁਹਾਡਾ ਦੁਸ਼ਮਣ ਹੈ, ਜੇ ਆਹ ਸਮਾਜ ਆ ਗਿਆ ਤਾਂ ਫਿਰ ਆਹ ਸਮਾਜ ਨੂੰ ਤਾਂ ਐਂ ਕਰ ਦੇਣਗੇ, ਲੜਾਈ ਜਾਂਦੇ ਸਾਨੂੰ। ਇੱਕ ਪਿੰਡ ਦੇ ਵਿੱਚ ਮੱਝਾਂ ਚੋਰੀ ਹੋਣ ਲੱਗ ਗਈਆਂ, ਇੱਕ ਰਾਤ ਨੂੰ ਦੋ ਮੱਝਾਂ ਚੋਰੀ ਹੋ ਗਈਆਂ। ਲੋਕਾਂ ਦਾ ਤਰਥੱਲੀ ਮੱਚ ਗਈ ਪਿੰਡ 'ਚ ਵੀ ਦੋ ਮੱਝਾਂ ਚੋਰੀ ਹੋ ਗਈਆਂ। ਅਗਲੀ ਰਾਤ ਨੂੰ ਇੱਕ ਹੋਰ ਹੋ ਗਈ, ਲੋਕ ਡਰ ਗਏ ਵੀ ਚੋਰੀ ਹੋਣ ਲੱਗ ਗਈ। ਉਦੋਂ ਅਗਲੀ ਰਾਤ ਨੂੰ ਦੋ ਮੱਝਾਂ ਹੋਰ ਚੋਰੀ ਹੋ ਗਈਆਂ, ਲੋਕ ਡਰ ਗਏ। ਤੇ ਪਿੰਡ ਦੀ ਜੂਹ ਤੇ ਇੱਕ ਸਾਧੂ ਮਹਾਤਮਾ ਫਕੀਰ ਰਹਿੰਦਾ ਸੀ ਬੰਦਾ, ਬੜੀ ਮੰਨਤਾ ਸੀ ਉਹਦੀ। ਉਹਦੇ ਕੋਲੇ ਗਏ, ਕਹਿੰਦੇ ਬਾਬਾ ਜੀ ਪਿੰਡ ਤੇ ਕੋਈ ਗ੍ਰਹਿ ਹੈ, ਕੋਈ ਦੇਖੋ ਸ਼ਨੀ ਦਾ ਸ਼ੁੱਕਰ ਸ਼ਨੀ ਦਾ ਦੇਖੋ ਕੋਈ ਭਾਰ ਆ, ਸਾਡੀਆਂ ਤਾਂ ਮੱਝਾਂ ਹੀ ਚੋਰੀ ਹੋਣ ਲੱਗ ਗਈਆਂ। ਗੁਰਦੇਵ ਦੀਆਂ ਦੋ ਮੱਝਾਂ ਚੋਰੀ ਹੋ ਗਈਆਂ, ਪਰਸੋਂ ਬਲਦੇਵ ਦੀਆਂ ਚੋਰੀ ਹੋ ਕੇ ਹਟੀਆਂ, ਇਹ ਕੀ ਹੈ? ਉਹ ਸੰਤ ਫਕੀਰ ਕਹਿੰਦਾ ਕੁਛ ਨਹੀਂ ਹੁੰਦਾ, ਇੱਕ ਕੰਮ ਕਰਿਓ, ਇੱਕ ਚਾਦਰ ਲੈ ਲਿਓ, ਉਹ ਚਾਦਰ ਦੇ ਚਾਰੇ ਕੋਨੇ ਚਾਰ ਬੰਦੇ ਫੜ ਕੇ ਖੜ ਜਾਣਾ, ਤਾਹਾਂ ਚਾਦਰ ਤਾਣ ਕੇ ਤੇ ਗੁਰਦੁਆਰਾ ਸਾਹਿਬ ਦੇ ਸਪੀਕਰ 'ਚ ਅਨਾਉਂਸ ਕਰ ਦਿਓ, ਉਹ ਚਾਦਰ ਦੇ ਥੱਲੋਂ ਦੀ ਸਾਰੇ ਪਿੰਡ ਨੂੰ ਲੰਘਾਓ। ਜਦੋਂ ਹੀ ਮੱਝਾਂ ਵਾਲੇ ਚੋਰ ਜਿਹੜੇ ਨੇ, ਜਿਹਨੇ ਮੱਝਾਂ ਚੋਰੀ ਕੀਤੀਆਂ ਹੋਣਗੀਆਂ, ਜਦੋਂ ਉਹ ਚਾਦਰ ਦੇ ਥੱਲੋਂ ਦੀ ਲੰਘੇ, ਨਾਲ ਦੀ ਨਾਲ ਦਿਲ ਦਾ ਦੌਰਾ ਪੈ ਜਾਊਗਾ, ਉੱਥੇ ਹੀ ਮਰ ਜਾਣਗੇ ਉਹ। ਅਨਾਉਂਸਮੈਂਟ ਕਰਤੀ ਗੁਰਦੁਆਰਾ ਸਾਹਿਬ ਵੀ ਭਾਈ ਚਾਦਰ ਤਾਣੀ ਹੈ ਤੇ ਉਹਦੇ ਥੱਲੋਂ ਦੀ ਆਓ। ਚਾਰ ਮੋਤਬਾਰ ਬੰਦਿਆਂ ਨੂੰ ਚਾਦਰ ਫੜਾਤੀ, ਚਾਰੇ ਕੋਨੇ ਫੜ ਕੇ ਖੜ ਗਏ, ਲੋਕ ਲੰਘੀ ਜਾਣ, ਸਾਰੇ ਪਿੰਡ ਦੇ ਬੰਦੇ ਲੰਘ ਗਏ, ਕੋਈ ਨਹੀਂ ਮਰਿਆ। ਜਨਾਨੀਆਂ ਕੱਢੋ ਕਹਿੰਦੇ ਹੁਣ, ਸਾਰੇ ਪਿੰਡ ਦੀਆਂ ਲੇਡੀਜ਼ ਕੱਢਤੀਆਂ ਥੱਲੋਂ ਦੀ, ਕੋਈ ਨਹੀਂ ਮਰੀ। ਬੱਚਿਆਂ ਤੇ ਸ਼ੱਕ ਕਰਨ ਲੱਗ ਗਏ, ਕਹਿੰਦੇ ਬੱਚੇ ਕੱਢੋ ਯਾਰ ਹੁਣ ਵਿੱਚੋਂ, ਬੱਚੇ ਵੀ ਸਾਰੇ ਪਿੰਡ ਦੇ ਕੱਢਤੇ ਥੱਲੋਂ ਦੀ, ਇੱਕ ਨਹੀਂ ਮਰਿਆ, ਸਾਰਾ ਪਿੰਡ ਲੰਘ ਗਿਆ ਚਾਦਰ ਦੇ ਥੱਲੋਂ ਦੀ, ਕੋਈ ਵੀ ਨਹੀਂ ਮਰਿਆ। ਪਤਾ ਕਿਉਂ? ਉਹ ਜਿਹੜੇ ਮੱਝਾਂ ਚੋਰੀ ਕਰਦੇ ਸੀ ਉਹ ਤਾਂ ਚਾਦਰ ਫੜੀ ਖੜੇ ਸੀ ਚਾਰੇ ਜਾਣੇ, ਮਰਦਾ ਕੌਣ? ਆਹੀ ਕੰਮ ਆਪਾਂ ਨੇ ਕਰ ਰੱਖਿਆ, ਚਾਦਰ ਦੇਸ਼ ਵਾਲੀ ਚੋਰਾਂ ਨੂੰ ਫੜਾ ਰੱਖੀ ਹੈ, ਸ਼ੱਕ ਆਪਣੇ ਆਪ ਤੇ ਕਰੀ ਜਾਂਦੇ ਆ। ਮੈਂ ਤੁਹਾਨੂੰ ਇਹੀ ਕਹਿਣਾ, ਦੇਸ਼ ਦੇ ਵਿੱਚ ਵੀ ਜਾ ਕੇ ਕਹਿਣਾ ਕਿ ਚਾਦਰ ਆਮ ਆਦਮੀ ਪਾਰਟੀ ਦੇ ਇਮਾਨਦਾਰ ਬੰਦਿਆਂ ਨੂੰ ਫੜਾ ਦਿਓ, ਲੈ ਤੁਹਾਡੀਆਂ ਚੋਰੀਆਂ ਬੰਦ ਹੋ ਜਾਣਗੀਆਂ ਸਾਰੀਆਂ। ਜਿਸ ਕਿਸਮ ਦੀ ਵੀ ਚੋਰੀ ਹੁੰਦੀ ਹੈ, ਟੈਕਸ ਦੀ ਚੋਰੀ ਹੁੰਦੀ ਹੈ, ਤੁਹਾਡੇ ਦੀ, ਤੁਹਾਡੇ ਹੱਕਾਂ ਦੀ ਚੋਰੀ ਹੁੰਦੀ ਹੈ, ਪੜ੍ਹਾਈ ਦੀ ਚੋਰੀ ਹੁੰਦੀ ਹੈ, ਦਵਾਈ ਦੀ ਚੋਰੀ ਹੁੰਦੀ ਹੈ, ਸਾਰੀਆਂ ਬੰਦ ਹੋ ਜਾਣਗੀਆਂ। ਚਾਦਰ ਪਰ ਇਮਾਨਦਾਰ ਬੰਦਿਆਂ ਦੇ ਹੱਥ 'ਚ ਫੜਾ ਦਿਓ, ਬਸ ਇਹ ਬੇਨਤੀ ਕਰਨ ਆਇਆ ਤੁਹਾਨੂੰ। ਬਹੁਤ ਬਹੁਤ ਧੰਨਵਾਦ। ਇਹ ਨਾ ਪੜਾਸਾਂ ਨੇ, ਇਹ ਪਚੱਤਰ ਸਾਲ ਪੁਰਾਣੀਆਂ ਪੜਾਸਾਂ ਨੇ, ਪੜਾਸਾਂ। ਨਹੀਂ ਤਾਂ ਨਾਰੇ ਲੈ ਨਾਰੇ ਲਾਉਣ ਵਾਸਤੇ ਨਾ ਮੋਦੀ ਕਿਰਾਏ ਤੇ ਲੈ ਕੇ ਜਾਂਦਾ, ਮੋਦੀ ਮੋਦੀ ਐਂ ਕਰਨ ਵਾਸਤੇ। ਉਹਨਾਂ ਫਰਕ ਹੈ, ਕਿਰਾਏ ਵਾਲਿਆਂ ਦਾ ਫਰਕ ਹੁੰਦਾ। ਉਹਨਾਂ ਨੇ ਇਹਨਾਂ ਨੇ ਨਾਰੇ ਲਾਏ ਨੇ ਜਿੰਦਾਬਾਦ, ਜਿਹੜਾ ਦਿਹਾੜੀ ਵਾਲਾ ਉਹ ਨਾਰਾ ਲਾਊਗਾ ਹਰ ਹਰ ਮੋਦੀ, ਉਹਦਾ ਹੱਥ ਤਾਂ ਜਾਊਗਾ, ਗਰਦਨ ਥੱਲੇ ਜਾਊਗੀ, ਵੋਟ ਨਹੀਂ ਪਾਉਂਦਾ ਹੁੰਦਾ ਉਹ। ਉਹਨੂੰ ਪਤਾ ਮੈਂ ਤਾਂ ਦਿਹਾੜੀ ਤੇ ਆਇਆ, ਮੈਂ ਕੀ ਲੈਣਾ ਇਹਨਾਂ ਤੋਂ। ਪਰ ਸਾਡੇ ਕੋਲੇ ਇਮਾਨਦਾਰੀ ਹੈ, ਸੱਚਾਈ ਹੈ, ਸਾਡੇ ਕੋਲੇ ਤੁਸੀਂ ਹੋ, ਸਾਡੇ ਕੋਲੇ ਬੈਂਕਾਂ 'ਚ ਪੈਸੇ।